ਬਈ ਤੜਕੀ ਤਾਂ ਖਾ ਕੇ ਹਟਿਆ ਤੀ, ਦੁਬਾਰੇ ਫੇਰ ਖਾਣ ਲੱਗ ਗਿਆ। ਇੰਨੀ ਭੁੱਕੀ ਖਾਇਆ ਕਰਦੇ ਨੇ?
ਦੁਬਾਰੇ ਕਿਉਂ ਖਾਂਦਾ? ਤੀਜੀ ਵਾਰ ਖਾਣ ਲੱਗਾ ਹੈ।
ਤੀਜੀ ਵਾਰੀ?
ਸਵੇਰੇ 4 ਵਜੇ ਪਹਿਲਾਂ ਤਾਂ ਇਹਨੇ ਘੋਲ ਕੇ ਪੀਤੀ ਐ, 6 ਵਜੇ ਫੇਰ ਇਹਨੇ ਖਾ ਲਈ, ਹੁਣ ਆ ਫੇਰ ਲੱਗ ਗਿਆ। ਹਜੇ 8 ਤਾਂ ਨਹੀਂ ਵੱਜਣ ਦਿੱਤੇ ਤੂੰ।
ਬਾਈ ਤੇਰਾ ਤਾਂ ਲੀਵਰ ਤਕੜਾ ਹੈ ਜਿਹੜਾ ਇੰਨੀ ਝਾਲ ਝੱਲੀ ਜਾਂਦਾ ਹੈ। ਕਿਤੇ ਇੰਨੀ ਖਾਇਆ ਕਰਦੇ ਨੇ ਇਹ?
ਆ ਥੋਡਾ ਬੇੜਾ ਬਜੇ ਥੋਡਾ, ਮੁਰਦੇ ਖਾਣੀਓ।
ਸਾਨੂੰ ਹੀ ਮੁਰਦੇ ਖਾਣੀਆਂ ਦੱਸਦਾ ਹੈ, ਤੇ ਆ ਜਿਹੜਾ ਲੀਵਰ ਸਾੜਦਾ ਹੈ।
ਮੇਰੇ ਪੁੱਤ ਦਾ ਦੁਬਾਰਾ ਫੇਰ ਕਾਰਡ ਲਾਉਣਾ ਪਊ ਹੁਣ ਮੈਨੂੰ।
ਜਦੋਂ ਕੋਈ
ਜੇ ਬੰਦਾ ਕੋਈ ਟੋਕਦਾ, ਨਸ਼ਾ ਨਹੀਂ ਕਰਦੀ।
ਨਸ਼ਾ ਕਰਨ ਨੂੰ ਤੂੰ ਇੱਥੇ ਘੋੜੇ ਬੀੜਨੇ ਨੇ?
ਤੈਨੂੰ ਕੀ ਪਤਾ, ਸੌ ਸੌ ਕੰਮ ਕਰਨੇ ਪੈਂਦੇ ਨੇ ਬੰਦੇ ਨੂੰ, ਹੈ? ਇਹਦੇ ਬਿਨਾਂ ਭੈਣਾ ਰੇ ਪਾ ਲੂੰ ਜੀਰੀ ਚ ਮੈਂ।
ਬਾਈ ਇੰਨੀ ਨਹੀਂ ਖਾਇਆ ਕਰਦੇ, ਤੂੰ ਤਾਂ ਜਮੀ ਚੂਰਨ ਬਣਾ ਰੱਖਿਆ, ਜਦੋਂ ਜੀ ਕਰਦਾ ਜਵਾਕਾਂ ਵਾਂਗੂ ਉਹਦੀ ਲਾ ਲੈਣਾ ਕਾਰਡ ਜਾ।
ਫੱਕਾ ਹੀ ਮਾਰਦਾ ਹੈ।
ਮੰਨੂ ਬਾਦ ਕੀ ਮੈਂ ਰਗੜ ਕੇ ਫੋੜੇ ਤੇ ਲਾਉਣਾ ਹੈ।
ਲੈ ਇਸੇ ਦੀ ਕਰ।
ਆ ਆ ਗਿਆ ਮੇਰਾ ਜਿਗਰੀ ਯਾਰ।